ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਤਾਜ਼ੀਆਂ ਸੂਈਆਂ, ਦੋ ਗੱਬਣਾਂ ਨੇ ਬਾਈ। ਆਓ ਪੁੱਛ ਲੈਣਾ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ ਜੀ।
ਵਧੀਆ।
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਜੀ ਜੰਗ ਸਿੰਘ ਸੋਹੀ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ ਜੀ।
ਹੂੰ ਠੀਕ ਆ, ਨੇੜੇ ਪਿੰਡ ਬਾਈ?
ਨੇੜੇ ਆਪਣੇ ਇਧਰ ਭਦੌੜ ਆ ਜਾਂਦਾ ਸ਼ਹਿਰ, ਇੱਧਰ ਬਿਲਾਸਪੁਰ ਆ ਗਿਆ ਜੀ ਤੇ ਰਾਮਗੜ੍ਹ ਆ ਗਿਆ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਛੱਬੀ ਉਨਾਸੀ ਛੇ ਉਨਾਸੀ ਬਾਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ ਗਾਂ, ਸੁਬਾਹ ਸੂਈ ਹੈ ਪੰਜ ਕੁ ਵਜੇ।
ਸੁਬਾ ਪੰਜ ਵਜੇ। ਬੱਚਾ ਕੀ ਦਿੱਤਾ?
ਹਾਂ, ਬੱਸੀ ਦਿੱਤੀ ਹੈ ਜੀ।
ਬੱਚੀ ਚੰਗੀ ਆ ਨਾ?
ਬੱਸੀ ਹਾਂਜੀ, ਜੇਰ ਜੂਰ ਓਕੇ ਡਨ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਨੇੜੇ ਤੋਂ ਚੈੱਕ ਕਰ ਲਓ, ਫੇਸ ਫੂਸ ਚੰਗਾ ਬਾਈ ਬੱਚੀ ਦਾ। ਤੇ ਕਿੰਨਾ ਬੋਲਾ ਕੱਢਿਆ ਫਿਰ?
ਇਹਦੇ ਥੱਲੇ ਬਹੁਤ ਬਾਹਲਾ ਕੱਢੇ ਜੀ, ਜਾਂ ਚਾਰ ਸਾਢੇ ਚਾਰ ਲੀਟਰ ਹੋਏ ਬੱਸੀ ਚੰਗਾ ਕੇ।
ਓਕੇ, ਖੋਲ ਦੇ ਬਾਈ, ਤੋਰ ਦੇ।
ਹਾਂਜੀ, ਤੇ ਦੁੱਧ ਤਕਰੀਬਨ ਅਠਾਰਾਂ ਤੇ ਵੀਹ ਲੀਟਰ ਨਾਰਮਲ ਪੂਰੇ ਵਧੀਆ ਪਾ ਦੇਣਾ ਨੇ।
ਹੂੰ ਹੂੰ ਠੀਕ ਆ ਬਾਈ। ਆਰਡਰ ਚੰਗਾ, ਥਣ ਚੰਗਾ, ਚਵਾਈ ਕਿਵੇਂ?
ਪੂਰੇ ਓਕੇ, ਇੱਕ ਨੰਬਰ ਹੈ ਜੀ।
ਇੱਕ ਨੰਬਰ ਆ ਗਈ। ਠੀਕ।
ਥਣ ਦੀ ਜੇ ਕੋਈ ਬੰਦਾ ਆਨਲਾਈਨ ਮੰਗਾਉਂਦਾ, ਆਪਣੀ ਗੰਢ ਟੋਟੇ ਨਾੜ ਦੀ, ਭੂਰ ਸ਼ਰਲੇ ਦੀ ਫੁੱਲ ਗਾਰੰਟੀ ਹੋਊ।
ਹੂੰ ਹੂੰ
ਜੇ ਬੰਦਾ ਕੋਈ ਇੱਥੇ ਖਰੀਦਦਾ, ਭਾਵੇਂ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਆਹਦੀ ਫੁੱਲ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ, ਠੀਕ ਆ ਬਾਈ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਕਲਵੇਂ ਪੂਰੇ ਗੈਪ ਤੇ। ਮੋੜ ਲਿਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ? ਮੁੱਲ ਇਹਦਾ ਮਾਨਤਾਨ ਹੋ ਜੂ?
ਤਰਵੰਜਾ ਹਜ਼ਾਰ ਜੀ, ਮਾਨਦਾਨ ਹੋ ਜਾਊਗਾ ਬਾਈ ਲਾਜ਼ਮੀ।
ਤਰਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੂਈ ਸਵਾਈ ਆ, ਜੇਰ ਜੁਰ ਵੀ ਬਾਈ ਕਹਿੰਦਾ ਓਕੇ ਆ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੀ?
ਇਹ ਤੀਜਾ ਸੂਆ ਸੂਈ ਵੇ ਜੀ, ਹੋ ਗਏ ਹੋਣੇ ਤਕਰੀਬਨ ਪੰਦਰਾਂ ਤੋਂ ਵੀਹ ਦਿਨ।
ਠੀਕ ਆ।
ਜੇ ਕਿਸੇ ਭਰਾ ਨੇ ਆਪਦੀ ਕੋਈ ਚੈੱਕ ਕਰਾਉਣੀ ਆ, ਡਾਕਟਰ ਸਾਹਿਬ ਦੇ ਚੈੱਕ ਕਰਾ ਸਕਦਾ, ਆਪਣੇ ਵੱਲੋਂ ਫੁੱਲ ਹੋਆ।
ਹੂੰ ਠੀਕ ਆ। ਬੱਚਾ
ਤੇ ਬੱਚਾ ਇਹਦੇ ਮਗਰ ਬੱਚਾ ਹੈਗਾ, ਦੁੱਧ ਦੇ ਥੱਲੇ ਬੱਸੇ ਤੋਂ ਬਿਨਾ ਬਾਰਾਂ ਲੀਟਰ ਖੁੱਲ੍ਹਾ ਡੁੱਲਾ ਹੈਗਾ ਜੀ।
ਠੀਕ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਠੰਡੀ ਸੀ ਲਾਉ ਚਵਾਈ ਚਵਾਈ ਠੀਕ ਆ,
ਠੰਡੀ ਸੀ ਲੋਕੇ ਪੂਰੀ ਵਧੀਆ ਜੀ। ਹਾਂ ਜੀ, ਥਾਣ ਦੀ ਨਾੜ ਗੰਢ ਟੋਟੇ ਭੂਰ ਛਾਲੇ ਦੀ ਇਹਦੀ ਵੀ ਫੁੱਲ ਗਾਰੰਟੀ ਹੋਊ ਆਪਣੀ।
ਬਹੁਤ ਠੀਕ ਆ ਬਈ। ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਥਣ ਥੁਣ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਈ, ਰੰਗ ਰੂਪ ਬਹੁਤ ਚੰਗਾ ਬਈ। ਕੀ ਮੁੱਲ ਇਹਦਾ? ਜਾਇਜ਼ ਜਾਇਜ਼ ਮਾਨਤਾਨ ਹੋ ਜੂ?
ਇਹਦਾ ਛੱਤੀ ਹਜ਼ਾਰ ਰੁਪਇਆ ਜੀ, ਮਾਨਤਾਨ ਕਰ ਦਾਂਗੇ ਜੀ।
ਛੱਤੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਆਰਡਰ ਆਰਡਰ ਚੰਗਾ ਬਾਈ। ਗਰਮੀ ਘੱਟ ਮੈਨੂੰ ਫੈਂਡ ਆ ਜਿਹੜੀ ਕਰਮਾ ਜੀ ਚੰਗੀ ਆ। ਅੱਗੇ ਵੀਰੇ ਤਿੰਨ ਨੰਬਰ,
ਇਹ ਦੂਜਾ ਸੂਆ ਸੂੰਦੀ ਹੈ ਜਰਸੀ ਜੀ, ਇਹ ਲੈ ਜੂ ਤਕਰੀਬਨ ਸੱਤ ਅੱਠ ਦਿਨ।
ਕਿੰਨੇ ਦਿਨ ਲੈਂਦੀ ਆ? ਕੀ ਰਿਕਾਰਡ ਆ ਦੁੱਧ?
ਦੁੱਧ ਦਾ ਵੀਹ ਲੀਟਰ ਦਾ ਪਿਛਲਾ ਰਿਕਾਰਡ ਆ ਜੀ, ਪਹਿਲੇ ਸੂਏ ਕੱਢਿਆ ਹੋਇਆ।
ਠੀਕ ਆ।
ਤੇ ਵੀਹ ਲੀਟਰ ਆਪਾਂ ਜਿਵੇਂ ਹੁਣ ਗਰਮੀ ਆ, ਵੀਹ ਲੀਟਰ ਤੇ ਆਪਾਂ ਹੁਣ ਵੀ ਗਾਰੰਟੀ ਨਹੀਂ ਜਾਣੀ, ਗਾਰੰਟੀ ਦੇ ਸਕਦੇ ਆਪਾਂ।
ਹੂੰ ਠੰਡੀ ਠੰਡੀ ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਚੰਗਾ, ਕੱਦ ਠੀਕ ਆ ਬਈ, ਦਰਮਿਆਨਾ ਕੱਦ ਆ, ਕੋਈ ਛੋਟੀ ਨਹੀਂ ਨਾ ਵਾਲੇ ਵੱਡੇ, ਠੀਕ ਆ ਕੱਦ ਵਧੀਆ ਬਾਈ। ਆਰਡਰ ਬਹੁਤ ਚੰਗਾ, ਪੰਡ ਵਰਗਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੇਸ ਫੂਸ ਵੀ ਚੰਗਾ। ਤੇ ਬਾਕੀ ਹਜੇ ਕੱਚੀ ਕੱਚੀ ਆ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਇਹਨੇ ਹੋਰੇ ਵਧੀਆ ਤਿਆਰ ਕਰ ਲੈਣੀ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਸੱਠ ਹਜ਼ਾਰ ਜੀ, ਹਾਂਜੀ ਹੋ ਜਾਊਗਾ ਜੀ।
ਮਾਨਤਾਨ ਹੋ ਜੂ?
ਸੱਠ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਆਰਡਰ ਚੰਗਾ, ਹਜੇ ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ।
ਇੱਥੇ ਬੰਦ। ਹਾਂ, ਤੁਰਨਾ ਨਹੀਂ ਨਾ।
ਅੱਗੇ ਬਈ ਚਾਰ ਨੰਬਰ ਕਿਹੜਾ ਸੂਆ,
ਡਾਕਟਰ ਸਾਹਿਬ, ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂਗੀ ਦਸ ਤੋਂ ਬਾਰਾਂ ਦਿਨ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਰਿਕਾਰਡ ਡਾਕਟਰ ਸਾਹਿਬ ਇਹਦਾ ਅਠਾਰਾਂ ਤੋਂ ਵੀਹ ਲੀਟਰ ਦੀ ਆਪਣੀ ਚੋਇਆ ਬੰਦਿਆਂ ਦਾ, ਜਿਹਨੂੰ ਆਪਾਂ ਪਿੰਡੋਂ ਲਈ ਆ, ਤੇ ਅਠਾਰਾਂ ਵੀਹ ਲੀਟਰ ਐਤਕੀ ਨਾਰਮਲ ਕੱਢ ਹੀ ਦੇਣਾ।
ਖੋਲ ਦੇ ਬਾਈ ਤੋਰ। ਠੀਕ ਆ ਬਾਈ।
ਵੱਡਾ ਕੱਦ ਕਾਠ ਹੈ ਜੀ।
ਹੂੰ, ਕੱਦ ਫੁੱਲ ਆ ਬਈ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਗਰਮੀ ਘੱਟ ਮੰਨੂ, ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਕੱਚੀ ਕੱਚੀ ਆ ਦਿਨ ਲੈਂਦੀ ਆ, ਉਹਨਾਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ, ਢਿੱਲਾਂ ਢੁੱਲਾਂ ਚੰਗੀਆਂ ਪਈਆਂ ਨੇ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਵੀ ਸੱਠ ਹਜ਼ਾਰ ਹੀ ਹੈ ਜੀ।
ਮਾਨਤਾਨ ਹੋ ਜਾ।
ਹਾਂਜੀ ਹਾਂਜੀ।
ਸੱਠ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਬਾਈ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਟ ਕੱਦ ਕਾਠ ਵਾਲੀ ਆ। ਨਗ ਭਰਾ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚ ਕੋਈ ਵੀ ਪਸੰਦ ਆਵੇ।
ਬਾਕੀ ਜੇ ਕੋਈ ਵੀਰ ਆਉਂਦਾ ਇੱਥੇ ਆ ਕੇ ਚੈੱਕ ਕਰਕੇ ਆਪਦੀ ਤਸੱਲੀ ਨਾਲ ਜਾਵੇ।
ਹੂੰ
ਜੇ ਕੋਈ ਆਨਲਾਈਨ ਮੰਗਾਉਂਦਾ, ਦੁੱਧ ਦੀ ਗਾਰੰਟੀ ਹੋਊ ਜਿਹੜੀ ਆਪਣੀਆਂ ਸੂਈਆਂ ਮੰਗਾਓ ਜਿੰਨਾ ਕੱਢਿਆ, ਤੇ ਥਣ ਦੇ ਵਿੱਚ ਨਾੜ ਗੰਢ ਟੁੱਟਾ ਹੋਵੇ, ਭੂਰ ਸ਼ਰਲਾ ਹੋਵੇ, ਉਹਦੀ ਗਾਰੰਟੀ ਹੋਊ।
ਠੀਕ ਆ। ਹੂੰ, ਬਹੁਤ ਠੀਕ,
ਬਾਕੀ ਜੇ ਬੰਦਾ ਆਪਾਂ ਇੱਥੋਂ ਚੈੱਕ ਕਰਕੇ ਲੈ ਜਾਂਦਾ, ਫਿਰ ਅਗਲੇ ਦੀ ਤਸੱਲੀ ਹੈ।
ਬਹੁਤ ਠੀਕ ਆ ਬਾਈ, ਧੰਨਵਾਦ।